ਬਖਸ਼ਿਓ ਚੁੱਪ ਦਾ ਦਾਨ ਬਖਸ਼ਿਓ 5-7 ਮਿੰਟੇ ਆਪਾਂ ਲਾਉਣੇ ਨੇ ਬਹੁਤੇ ਨਹੀਂ ਪਰਮ ਸਤਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਹੇਠ ਆਪਾਂ ਸਾਰੇ ਇਕੱਤਰ ਹੋਏ ਆਂ ਪਹਿਲਾਂ ਤਾਂ ਅਸੀਂ ਆਪਣੇ ਹਲਕੇ ਅਮਲੋ ਤੋਂ ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ ਦੀ ਅਗਵਾਈ ਹੇਠ ਆਏ ਆਂ ਵੀ ਬੱਸਾਂ ਲੈ ਕੇ ਆਇਆ ਤੇ ਕਾਫੀ ਗੱਡੀਆਂ ਲੈ ਕੇ ਆਏ ਆ ਤੇ ਸਾਰੇ ਹਲਕਾ ਨਿਵਾਸੀਆਂ ਦਾ ਧੰਨਵਾਦ ਕੀਤਾ ਜਾਂਦਾ ਜਿਹੜੀ ਇਹ ਲੜਾਈ ਆ ਇਹ ਨਾ ਫਸਲਾਂ ਦੀ ਆ ਤੇ ਨਾ ਨਸਲਾਂ ਦੀ ਆ ਇਹ ਲੜਾਈ ਪੰਜਾਬ ਦੀ ਔਰ ਸਿੱਖਾਂ ਦੀ ਹੋਂਦ ਦੀ ਲੜਾਈ ਆ ਜਿਸ ਹੋਂਦ ਨੂੰ ਇੰਡੀਅਨ ਸਟੇਟ ਆਪਣੇ ਜਿਹੜੇ ਮੋਰੇ ਉਹਨੇ ਰੱਖੇ ਹੋਏ ਨੇ ਭਗਵੰਤ ਸਿੰਘ ਮਾਨ ਵਰਗੇ ਉਹਨਾਂ ਨੂੰ ਮੂਰੇ ਕਰਕੇ ਆਪਣੀ ਜਿਹੜੀ ਹੋਂਦ ਹੈ ਉਹਨੂੰ ਖਤਰਾ ਖੜਾ ਹੋਇਆ ਹੋਇਆ ਹੈ ਅੱਜ ਸਾਰਿਆਂ ਨੂੰ ਇੱਕ ਦੂਸਰੇ ਤੇ ਭਰੋਸਾ ਕਰਕੇ ਇੱਕ ਦੂਸਰੇ ਤੇ ਵਿਸ਼ਵਾਸ ਕਰਕੇ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਕੇ ਇਹ ਲੜਾਈ ਲੜਨੀ ਪਊਗੀ ਇਹ ਲੜਾਈ ਅੱਜ ਦੀ ਨਹੀਂ ਹੈਗੀ ਪੰਜਾਬ ਦੀ ਧਰਤੀ ਦੀ ਜੱਤੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਾਂਦੇ ਦੀ ਫੱਡੀ ਤੇ ਇੱਕ ਓੰਕਾਰ ਬਾਤਾ ਸੀ ਨਾ ਇਹ ਲੜਾਈ ਜੱਤੋਂ ਹੀ ਚੱਲਦੀ ਆਉਂਦੀ ਆ ਵੱਡੇਆਂ ਵੱਡੇਆਂ ਨਾ ਪੰਥ ਨੇ ਲੜਾਈ ਲੜੀ ਆ ਪੰਜਾਬ ਨੇ ਲੜਾਈ ਲੜੀ ਆ ਇਹ ਜਿਹੜੀਆਂ ਜ਼ਮੀਨਾਂ ਨੇ ਇਹ ਜ਼ਮੀਨਾਂ ਸਾਨੂੰ ਉਹੀ ਨਹੀਂ ਮਿਲਗੀਆਂ ਇਹ ਜ਼ਮੀਨਾਂ ਸਾਨੂੰ ਭੀਖ ਵਿੱਚ ਨਹੀਂ ਮਿਲੀਆਂ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਜ਼ਮੀਨਾਂ ਦੇ ਸਾਨੂੰ مالک ਬਣਾਇਆ ਔਰੇ ਜਮੀਨਾ ਖੰਡਾ ਖੜਕਾ ਕੇ ਮਿਲੀਆਂ ਨੇ ਤੇ ਫੇਰ ਦਿੱਲੀ ਦਾ ਇੱਕ ਭਈਆ ਯਰ ਇੱਕ ਕਾਗਜ਼ ਤੇ ਲਿਖ ਕੇ ਦੋ ਕਾਨੂੰਨ ਦੇ ਅੱਖਰ ਇਕਨੇ ਲੈ ਜਾਊਗਾ ਇਹ ਪੰਜਾਬ ਹੈ ਭਈਆ ਐਡੀ ਸ਼ੇਤੀ ਨਹੀਂ ਜਾਣ ਦੰਦੇ ਜਮੀਨਾ ਇਸ ਕਰਕੇ ਇਨਾ ਇਨਾ ਜਮੀਨਾ ਵਾਸਤੇ ਇਸ ਅਣਖ ਇੱਜ਼ਤ ਦੀ ਲੜਾਈ ਵਾਸਤੇ ਅਸੀਂ ਉਦਾਲੀ ਉਹਨਾਂ ਨਾਲ ਟੱਕਰਿਆ ਅਸੀਂ ਮੱਸਾ ਰੰਗੜ ਉਹਨਾਂ ਨਾਲ ਵੀ ਟੱਕਰਿਆ ਅਸੀਂ ਇੰਦਰਾ ਗਾਂਧੀ ਵੀ ਦੇਖੀ ਐ ਤੇ ਕਿਸਲੇ ਕਿਸਾਨੀ ਸੰਘਰਸ਼ ਚ ਅਸੀਂ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਵੀ ਦੇਖੇ ਨੇ ਜ਼ਮੀਨਾਂ ਵੱਲ ਅੱਖ ਚੱਕਣ ਤੋਂ ਪਹਿਲਾਂ ਪੁੱਤ ਮੇਰਿਆ ਸਿੱਖ ਕੌਮ ਦਾ ਇਤਿਹਾਸ ਜ਼ਰੂਰ ਪੜ੍ਹ ਲਈ ਅਸੀਂ ਤਾਂ ਵੱਟ ਵੱਡਣ ਪਿੱਛੇ ਬੰਦਾ ਵੱਡਦਨੇ ਆ ਯਾਰ ਤੂੰ ਦੋ ਦੋ ਅੱਖਰ ਲਿਖ ਕੇ ਬਣਾ ਕੇ ਕਰੂਨਾ ਨਾ ਨਮਾ ਹੀ ਦੇਤਾ ਲੈਂਡ ਪੂਲਿੰਗ ਜਿਆ ਤੇਰੇ ਬਾਪ ਦਾ ਰਾਜ ਆ ਓਏ ਲੈਂਡ ਪੂਲਿੰਗ ਕਰ ਲੇਗਾ ਤੂੰ ਬੋਲ ਸੋਧ ਹੈ ਓ ਗੁਰੂ ਕੇ ਸਖੋ ਆਪਾਂ ਦਸਮ ਪਾਸ਼ਾ ਦੇ ਪੁੱਤਰ ਹੈ ਸਾਡਾ ਸਾਡਾ ਇਤਿਹਾਸ ਕੀ ਹੈ ਅੱਜ ਇਹਨਾਂ ਦੀ ਜੁਰਤ ਪੈ ਗਈ ਕਿ ਸਾਨੂੰ ਪੰਜਾਬ ਚ ਆ ਕੇ ਦੱਬ ਲੈਣਗੇ ਯਾਰ ਆਪਾਂ ਸੌੜਾ ਥੋੜਾ ਜਿਹਾ ਤਕੜੇ ਤਾਂ ਹੋਈਏ ਅੱਪਾ ਆਪਣੇ ਆਪ ਚਤਾਈਏ ਅੱਜ ਆਪਾਂ ਧਰਮ ਨਾਲ ਤਾਂ ਜੁੜੀਏ ਆਪਾਂ ਆਪਣੀ ਕੌਮ ਦੀ ਗੱਲ ਤਾਂ ਕਰੀਏ ਅੱਪਾ ਤਾਂ ਯਾਰ ਨੇਜ ਵਿੱਚ ਫਸ ਗਏ ਛੋਟੇ ਛੋਟੇ ਧੜੇ ਬਣਾ ਲੇ ਉਹ ਸਾਡਾ ਤਾਂ ਇਤਿਹਾਸ ਦੁਨੀਆ ਦੂਸਰਿਆਂ ਨੂੰ ਦੱਸਦੀ ਹੈ ਆ ਸੁਣਿਆ ਨਾ ਖੈਬਰ ਦਰਾ ਖੈਬਰ ਦਰੇ ਨੂੰ ਦੁਨੀਆ ਦੇ ਵਿੱਚ ਕੋਈ ਨਹੀਂ ਜਿੱਤ ਸਕਿਆ ਇਸ ਕੌਮ ਨੇ ਜਿੱਤਿਆ ਬਾਬਾ ਹਰੀ ਸਿੰਘ ਨਲੂਏ ਦੀ ਗਵਾਈ ਹੇਠ ਤੇ ਅੱਜ ਅੱਜ ਬੜੀ ਹਾਸੀ ਆਉਂਦੀ ਹੈ ਕਿ ਅੱਜ ਜਾਰੇ ਕੋ ਟੁੱਟਿਆ ਜੇ ਭਈਆ ਜਿਹੜਾ ਉੱਥੇ ਮੋਰਚਾ ਲਾਉਂਦਾ ਹੁੰਦਾ ਸੀਗਾ ਦਿੱਲੀ 32 ਕਿਲੋ ਦਾ ਹੁੰਦਾ ਸੀ ਉਹਦੇ ਵਾਸਤੇ ਸਾਨੂੰ ਧਰਨਾ ਲਾਉਣਾ ਪੈ ਰਿਹਾ ਉਹਦੇ ਵਾਸਤੇ ਕਿ ਸਾਡੀਆਂ ਜ਼ਮੀਨਾਂ ਲੈ ਜੂਗਾ ਉਹ ਇਹ ਭਗਵੰਤ ਸਿੰਘ ਮਾਨਤਾ ਇੱਕ ਮੋਹਰਾ ਬਣਾਇਆ ਹੋਇਆ ਜ਼ਮੀਨਾਂ 47 ਤੋਂ ਬਾਅਦ ਇੰਡੀਅਨ ਸਟੇਟ ਦੇ ਜਿੰਨੇ ਡੀਪ ਸਟੇਟ ਵਾਲੇ ਨੇ ਇਹ ਉਸ ਵੇਲੇ ਦੇ ਹੀ ਰਿਸਰਚ ਕਰ ਰਹੇ ਨੇ ਕਿ ਪੰਜਾਬ ਨੂੰ ਔਰ ਸਿੱਖਾਂ ਨੂੰ ਕਮਜ਼ੋਰ ਕਿਵੇਂ ਕਰਨਾ ਹੁਣ ਇਸ ਗੱਲ ਤੇ ਪਹੁੰਚੇ ਨੇ ਕਿ ਇਸ ਧਰਤੀ ਨਾਲ ਜੁੜੇ ਹੋਏ ਨੇ ਸਾਡੇ ਗੁਰੂ ਸਾਹਿਬਾਨ ਦੀ ਧਰਤੀ ਹੈ ਕਿ ਇਹਨਾਂ ਨੂੰ ਇਸ ਧਰਤੀ ਨਾਲੋਂ ਤੋੜ ਦੋ ਫੇਰ ਇਹ ਨਿਕੜ ਜਾਣਗੇ ਕਿੰਨੀਆਂ ਸਕੀਮਾਂ ਲਿਆਂਦੀਆਂ ਕਦੇ ਨਕਸਲ ਲਾਈਟ ਲਹਿਰ ਲੈ ਕੇ ਆਂਦੀ ਕਦੇ ਨਸ਼ਾ ਲੈ ਕੇ ਆਂਦਾ ਕਦੇ ਸਾਨੂੰ ਗਾਉਣੇ ਵਾਲਿਆਂ ਦੇ ਮਗਰ ਲਾਤਾ ਸਾਡੇ ਹੀਰੋ ਬਾਬਾ ਬੰਦਾ ਸਿੰਘ ਬਹਾਦਰ ਹੋਣੀ ਸੀ ਸਾਡੇ ਹੀਰੋ ਸਰਦਾਰ ਹਰੀ ਸਿੰਘ ਨਲੂਆ ਆਉਣੀ ਸੀ ਮਹਾਰਾਜਾ ਰਣਜੀਤ ਸਿੰਘ ਸੀ ਸਾਡੇ ਸਹਬਜ਼ਾਦੇ ਸੀ ਤੇ ਅਸੀਂ ਗੌਣੇ ਵਾਲੇ ਬਣਾ ਲੇ ਤਾਂ ਜਾ ਕੇ ਤੁਹਾਨੂੰ ਚੈਲੰਜ ਕਰ ਰਹੇ ਨੇ ਕਿਸੇ ਦੀ ਜੁਰਤ ਹੈਗੀ ਆ ਕਿ ਕਿਸੇ ਦੀ ਜ਼ਮੀਨ ਵੱਲ ਕੋਈ ਅੱਖ ਚੱਕ ਕੇ ਵੀ ਦੇਖ ਲਵੇ 1 ਇੰਚ ਵੀ ਜ਼ਮੀਨ ਪੰਜਾਬ ਦੀ ਪਈਆ ਤੈਨੂੰ ਲਿਜਾਣ ਨਹੀਂ ਦਿੰਦੇ ਜਿਹੜਾ ਜ਼ੋਰ ਲਾਉਣਾ ਲਾ ਲਈ ਦੋ ਸ਼ਰਮ ਨਹੀਂ ਆ ਕਾਮੀ ਦੇ ਜਗਾਰਾ ਜੱਟ ਸ਼ਰਮ ਨਹੀਂ ਆ ਕਾਮੀ ਦੇ ਇੱਕ ਗੱਲ ਯਾਦ ਰੱਖੀ ਸਮਾਂ ਥੋੜਾ ਜੀ ਕਹਤੇ ਫੇਰ ਕਰੂੰਗਾ ਮੈਂ ਇੰਟਰਵਿਊ ਫੇਰ ਦੇਖਿਓ ਹੱਥ ਅਸੀਂ ਅਹਿਮਦ ਸ਼ਾਹ ਅਬਦਾਲੀ ਪੁਜਾਇਆ ਅਸੀਂ ਮਸਾ ਰੰਗੜ ਪੁਜਾਇਆ ਅਸੀਂ ਇੰਦਰਾ ਗਾਂਧੀ ਪੁਜਾਈ ਅਸੀਂ ਨਰਿੰਦਰ ਮੋਦੀ ਆਉਣੀ ਪੁਜਾਏ ਅਮਿਤ ਸ਼ਾਹ ਆਉਣੀ ਤੇ ਬਈਆ ਤੂੰ ਕਿਸੇ ਬਾਗ ਦੀ ਮੂਲੀ ਨਹੀਂ ਸਾਡੇ ਗੁਰੂ ਸਾਹਿਬਾਨ ਕਹਿ ਕੇ ਗਏ ਨੇ ਕਿ ਜਦੋਂ ਕੋਈ ਅਪੀਲ ਦਲੀਲ ਖਤਮ ਹੋ ਜੂਗੀ ਥੋੜੀ ਕੋਈ ਸੁਣਵਾਈ ਨਹੀਂ ਹੋਊਗੀ ਫਿਰ ਦਸਮ ਪਿਤਾ ਕੀ ਕਹਿ ਕੇ ਗਏ ਨੇ ਸਿੱਖੋ ਉਹ ਕਹਿ ਕੇ ਗਏ ਨੇ ਚੂਕ ਕਰਜ ਹਮਾਹੀਲ ਤੇ ਦਰਗਜਸ਼ ਹਲਾਲ ਆਸਤਾ ਬੁਰਦਨੇ ਵਾ ਸ਼ਮਸ਼ੀਰਦਸ ਬੋਲੇ ਸੋ ਨਿਹਾਲ ਸਿਆ ਕਿਰਮ ਕੇਜਰੀ ਵਾਲਾ ਇੱਕ ਗੱਲ ਸੁਣ ਲਈ ਅਸੀਂ ਲੰਡਨ ਤੱਕ ਪੱਛਾ ਕਰਦੇ ਆਂ ਇਹ ਗੱਲ ਯਾਦ ਰੱਖਣੀ ਜੇ ਨਾ ਕੋਈ ਬਾਗ ਗਈ ਅਸੀਂ ਲੰਡਨ ਵੀ ਜਾਣਾ ਜਾਣਦੇ ਆ ਅਸੀਂ ਪੂਨੇ ਵੀ ਜਾਣੇ ਆ ਤੇ ਅਸੀਂ ਦਿੱਲੀ ਵੀ ਢੇੜਾ ਮਾਰ ਲਿਆ ਬੇਫਿਕਰ ਰਹੀ ਖਾਲਸਾ ਆਪਣੇ ਉਸੇ ਜਹੋ ਜਲਾਲ ਦੇ ਵਿੱਚ ਵਾਪਸ ਆਊਗਾ ਸ਼ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਜਿੰਨਾ ੱਤਲ ਜੀ ਦਾ ਲੱਗਦਾ ਲਾ ਲਿਓ ਨਾ ਇੱਥੇ ਭਾਜਪੀ ਦੀ ਚੱਲੂ ਤੇ ਨਾ ਪਤ ਮੇਰੇਆ ਭਈਆ ਓਰੇ ਤੇਰੀ ਚੱਲੂਗੀ ਓਰੇ ਉਰੇ ਨਿਸ਼ਾਨ ਪੰਥ ਮਹਾਰਾਜ ਦੇ ਝੂਲਣੇ ਨੇ ਉਰੇ ਨਿਸ਼ਾਨ ਦਸਮ ਪਾਤਸ਼ਾਹ ਦੇ ਝੂਲਣੇ ਨੇ ਔਰ ਇਹ ਨਿਸ਼ਾਨ ਸਦਾ ਝੂਲਣਗੇ ਹਰੇਕ ਸੱਚਾ ਹਿੰਦੂ ਵੀ ਸਾਡਾ ਹਰੇਕ ਮੁਸਲਮ ਵੀ ਸਾਡਾ ਹਰੇਕ ਇਸਾਈ ਵੀ ਸਾਡਾ ਔਰ ਅੱਜ ਜ਼ਮੀਨਾਂ ਦੀ ਲੜਾਈ ਸਾਡੇ ਨਾਲੋਂ ਵੱਧ ਵੱਧ ਕੇ ਥੋੜੀ ਐ ਔਰ ਤਕੜੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ